ਬਸ ਰਹਿਣ ਦੇ, ਇੰਨੀਆਂ ਗੱਲਾਂ ਨਾ ਬਣਾਇਆ ਕਰ।
ਦੇਖ, ਇੱਕ ਸਾਡੇ ਵਾਲਾ ਹੈ ਪਿਓ ਵਰਗਾ, ਚੌਰੇ ਨੂੰ ਸ਼ਰਮ ਨਹੀਂ ਆਉਂਦੀ, ਕਿਵੇਂ ਦੰਦ ਕੱਢਦੇ ਨੇ।
ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ ਤਾਂ ਗੱਗੇ ਨੇ ਆਪਦੇ ਪਿਓ ਤੋਂ ਨਹੀਂ ਕਰਾਈ ਕਿਤੇ।
ਕੀ ਹੋ ਗਿਆ?
ਉਹ ਭਰਜਾਈ, ਉਹ ਇੱਥੇ ਹੀ ਹੱਥ ਪੱਲੇ ਜੇ ਮਾਰਦੀ ਰਹਿਣੀ ਐ। ਮੇਰੀ ਗੱਲ ਸੁਣ।
ਹਾਂ, ਦੱਸ ਬਾਈ।
ਉਹ ਲਿਆ ਸਬਜੀ ਸੁਬਜੀ ਚੀਰਨੀ ਆ, ਮੈਂ ਚੀਰਾ ਦੇਣਾ, ਤੇਰੇ ਨਾਲ ਕੰਮ ਧੰਦਾ ਮੈਂ ਕਰਾ ਦੇਣਾ, ਕੱਲੀ ਹੀ ਕੰਮ ਕਰਦੀ ਰਹਿਣੀ ਐ।
ਨਾ ਕੱਲੀ ਕਾਹਨੂੰ ਕਰਦੀ ਐ, ਲੈ ਫੜੋ ਤੁਸੀਂ ਕਰ ਲੋ।
ਤੇ ਹੋਰ ਨਾਲੇ ਐ ਵੀ ਰਲ ਮਿਲ ਕੇ ਕੰਮ ਕੀਤਾ ਜਾਂਦਾ ਹੈ।
ਤੇ ਤੁਸੀਂ ਹੀ ਚੀਰ ਲੋ, ਮੈਂ ਥੱਕੀ ਪਈ ਆਂਗੀ ਹੁਣ, ਇੰਨਾ ਤਾਂ ਖੜ ਕੇ ਕੰਮ ਕਰਕੇ ਆਈ ਆ।
ਲੈ। ਚੱਲ ਕੋਈ ਗੱਲ ਨਹੀਂ, ਮੈਂ ਚੀਰ ਲੈਣਾ, ਪਰ ਗੱਲ ਐ ਸੀ ਵੀ ਜੇ ਦੋਨੇ ਆਪਾਂ ਰਲ ਮਿਲ ਕੇ ਕੰਮ ਕਰ ਲੈਂਦਾ ਚੰਗੇ ਰਹਿੰਦੇ, ਪਰ ਮੈਂ ਇਹੀ ਚਾਹੁੰਦਾ।
ਪਹਿਲਾਂ ਕਰ ਦਿੱਤਾ, ਸਿੱਧੀ ਫੜ ਲਾ।
ਉਹ ਮੈਂ ਹੁਣ ਭਰਜਾਈ ਆ ਗਈ ਨਾ ਕੋਲੇ, ਇਸ ਕਰਕੇ ਪਤਾ ਨਹੀਂ ਲੱਗਦਾ ਮੈਨੂੰ ਤਾਂ।
ਇੰਨੀਆਂ ਨਾ ਗੱਲਾਂ ਬਣਾਇਆ ਕਰ, ਤੂੰ ਜਿਹੜਾ ਕੰਮ ਕਰਨਾ ਹੁੰਦਾ ਉਹ ਕਰ ਲਿਆ ਕਰ।
ਲੈ ਦੱਸ ਭਰਜਾਈ, ਗੱਲਾਂ ਵੀ ਕਰਨੀ ਹੁੰਦੀਆਂ ਨੇ। ਜੇ ਹੁਣ ਮੈਂ ਤੇਰੇ ਨਾਲ ਨਹੀਂ ਗੱਲਾਂ ਕਰੂੰ, ਹੋਰ ਦੱਸ ਮੈਂ ਕਿਹਦੇ ਨਾਲ ਗੱਲਾਂ ਕਰੂੰ?
ਤੇਰੇ ਮੇਰੇ ਨਾਲ ਗੱਲਾਂ ਕਰਦਾ ਕਰਦਾ ਲੋਕਾਂ ਵੀ ਗੱਲਾਂ ਕਰਨ ਲੱਗ ਗਏ ਮੇਰੀਆਂ।
ਲੈ ਲੋਕਾਂ ਦੀਆਂ ਗੱਲਾਂ ਨਾ ਸੁਣਿਆ ਕਰ ਭਰਜਾਈ, ਦੇਖ ਘਰ ਦੀ ਗੱਲ ਘਰ 'ਚ ਹੀ ਰਹਿੰਦੀ ਐ, ਤੇ ਤੂੰ ਘਰ ਦੀਆਂ ਗੱਲਾਂ ਕਰਿਆ ਕਰ ਕੰਮ ਦੀਆਂ।
ਨਾ ਹੁਣ ਤੂੰ ਖੇਤ ਨਹੀਂ ਸੀ ਜਾਣਾ?
ਜਾਣਾ, ਮੈਂ ਕਹਿੰਦਾ ਸੀ ਮੈਂ ਕਿਹਾ ਚੱਲ ਤੇਰੇ ਨਾਲ ਕੰਮ ਧੰਦਾ ਕਰਵਾ ਦਿਆਂ, ਖੇਤ ਵੀ ਤਾਂ ਜਾ ਹੀ ਵੜਨਾ। ਭਰਜਾਈ ਮੇਰੇ ਤਾਂ ਕਈ ਵਾਰੀ ਐਂ ਦਿਲ ਕਰਦਾ ਬਸ ਵੀ ਤੂੰ ਬੈਠੀ ਹੀ ਰਿਹਾ ਕਰ, ਕੰਮ ਧੰਦਾ ਤਾਂ ਮੈਂ ਆਪੇ ਹੀ ਕਰੀ ਜਾਇਆ ਕਰੂੰ ਸਾਰਾ।
ਹਾਏ,
ਸੱਚੀ ਬਸ ਮੈਨੂੰ ਤਾਂ ਤੂੰ ਵਿਹੜੇ 'ਚ ਤੁਰਦੀ ਫਿਰਦੀ ਵਧੀਆ ਲੱਗਦੀ ਐ, ਕੰਮ ਕੁੰਮ ਦੀ ਚਿੰਤਾ ਨਾ ਕਰਿਆ ਕਰ, ਹੈਗਾ ਤੇਰਾ ਜੇਠ।
ਇੰਨੀਆਂ ਨਾ ਗੱਲਾਂ ਬਣਾਇਆ ਕਰ ਤੂੰ, ਚੰਗੀਆਂ ਨਹੀਂ ਲੱਗਦੀਆਂ ਗੀਆਂ, ਕੀ ਕਹੂ ਕੋਈ ਸੁਣਨ ਵਾਲਾ।
ਹੂੰ। ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ ਜਿਹੜੀਆਂ ਮੈਂ ਗੱਲਾਂ ਕਰਦੀ ਆਂ, ਉਹ ਤੈਨੂੰ ਚੰਗੀਆਂ ਨਹੀਂ ਲੱਗਦੀਆਂ।
ਗੱਲਾਂ ਤਾਂ ਮੈਨੂੰ ਤੇਰੀਆਂ ਬਥੇਰੀਆਂ ਚੰਗੀਆਂ ਲੱਗਦੀਆਂ ਨੇ, ਪਰ ਮੈਨੂੰ ਤੇਰੇ ਕੰਮ ਨਹੀਂ ਚੰਗੇ ਲੱਗਦੇ। ਲੈ ਫੜਾ, ਲਾਈ ਖੜਾ ਤੂੰ ਤਾਂ ਲੱਲਰ, ਇੱਕ ਆਲੂ ਤੇ ਘੰਟਾ ਲਾਤਾ।
ਆ ਲੈ। ਉਹ ਭਰਜਾਈ, ਜਦੋਂ ਮੇਰੀਆਂ ਗੱਲਾਂ ਚੰਗੀਆਂ ਲੱਗਦੀਆਂ ਤੈਨੂੰ, ਫਿਰ ਕੰਮ ਕਿਉਂ ਨਹੀਂ ਚੰਗੇ ਲੱਗਦੇ?
ਬਥੇਰੇ ਚੰਗੇ ਲੱਗਦੇ ਨੇ, ਤੂੰ ਉੱਠ ਖੜ, ਕੋਈ ਕੰਮ ਨੂੰ ਹੱਥ ਪਾ ਲਾ, ਮੇਰੇ ਸਰਾਣੇ ਹੀ ਬੈਠਾ ਰਹਿਣਾ ਸਾਰਾ ਦਿਨ।
ਕੋਈ ਨਹੀਂ। ਉਹ ਭਰਜਾਈ ਸੱਚੀ ਲੈ, ਮੈਂ ਕੰਮ ਤਾਂ ਬਥੇਰਾ ਕਰ ਦੂੰ। ਮੇਰੀ ਗੱਲ ਸੁਣ, ਜਦੋਂ ਤੂੰ ਦਾਲ ਸਬਜ਼ੀ ਬਣਾਉਣੀ ਹੈ ਨਾ, ਤੇਰੇ ਹੱਥਾਂ ਦੀ ਬਣੀ ਹੋਈ ਦਾਲ ਰੋਟੀ ਤਾਂ ਮੈਨੂੰ ਇੰਨੀ ਸਵਾਦ ਲੱਗਦੀ ਆ, ਕਾਹਨੂੰ ਪੁੱਛਦੀ ਐ, ਬਸ ਬਾਹਲਾ ਆਨੰਦ ਆਉਂਦਾ ਮੈਨੂੰ।
ਬਸ ਰਹਿਣ ਦੇ, ਇੰਨੀਆਂ ਗੱਲਾਂ ਨਾ ਬਣਾਇਆ ਕਰ।
ਉਹ ਭਰਜਾਈ ਤੂੰ ਬਾਹਲਾ ਗੁੱਸਾ ਨਾ ਕਰਿਆ ਕਰ, ਮੈਨੂੰ ਸੱਚੀ ਖੁਸ਼ ਰਿਹਾ ਕਰ, ਮੈਨੂੰ ਤਾਂ ਇਹੀ ਵਧੀਆ ਲੱਗਦਾ ਹੈ।
ਨਹੀਂ, ਮੈਂ ਗੁੱਸਾ ਨਹੀਂ ਕਰਦੀ, ਤੇਰੀ ਤਾਂ ਕਿਸੇ ਗੱਲ ਦਾ ਗੁੱਸਾ ਨਹੀਂ ਆਉਂਦਾ ਮੈਨੂੰ।
ਬਸ ਠੀਕ ਹੈ ਭਰਜਾਈ, ਫਿਰ ਮੈਂ ਕਿਹੜਾ ਬਾਹਰ ਐ, ਦੇਖ ਸਾਰਾ ਕੰਮ ਧੰਦੇ ਨੂੰ ਮੈਥੋਂ ਕਹਿ ਕੇ ਕਰਵਾ ਲਿਆ ਕਰ। ਪਹਿਲੀ ਗੱਲ ਤਾਂ ਮੈਂ ਆਪ ਹੀ ਬਥੇਰਾ ਕੰਮ ਕਰ ਲੈਂਦਾ।
ਆਹ ਦੇਖ, ਇੱਕ ਸਾਡੇ ਵਾਲਾ ਹੈ ਪਿਓ ਵਰਗਾ, ਚੌਰੇ ਨੂੰ ਸ਼ਰਮ ਨਹੀਂ ਆਉਂਦੀ, ਕਿਵੇਂ ਦੰਦ ਕੱਢਦੇ ਨੇ। ਮੈਨੂੰ ਮੈਂ ਕਹਿੰਦਾ ਵੱਡਾ ਭਾਈ ਆ, ਵੱਡਾ ਭਾਈ ਆ, ਮੈਥੋਂ ਨਾ ਇਹ ਦਾੜੀ ਪਟਾਊ ਕਿਸੇ ਦਿਨ, ਭੋਰਾ ਸ਼ਰਮ ਨਹੀਂ ਕਰਦਾ। ਮੈਂ ਕਹਤਾ ਖੇਤ ਵਗ ਜਾ, ਆ ਬੈਠਾ ਦੇਖ ਹੀ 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 ਕਰੀ ਜਾਂਦੇ ਇਹਦੇ ਨਾਲ। ਨਾਲੇ ਮੈਨੂੰ ਇਹਦੀ ਵੀ ਗੁੱਤ ਪੱਟਣੀ ਪਊਗੀ। ਮੇਰੇ ਆਏ ਤੋਂ ਦੇਖੀ ਹੁਣ ਕਿਵੇਂ ਮਿਰਚਾਂ ਲੱਗਦੀਆਂ ਨੇ, ਕਿਵੇਂ ਔਖੀ ਭਾਰੀ ਹੋਊ। ਹੁਣ ਇਹਦੇ ਨਾਲ ਦੇਖ ਕਿਵੇਂ ਦੰਦ ਕੱਢਦੀ ਹੈ। ਇਕੱਠੇ ਦੇਖ ਦਾਲ ਸਬਜ਼ੀ ਚੀਰਦੇ ਨੇ, ਆਪਦੇ ਜਾਣੇ ਲੋਕ ਦਿਖਾਵਾ ਕਰਦੇ ਨੇ। ਹੁਣ ਮੇਰੇ ਆਏ ਤੋਂ ਦੇਖੀ ਕਿਵੇਂ ਭੱਜ ਭੱਜ ਪਾਸੇ ਹੁੰਦੇ। ਦੇਖਦਾ ਕੋਈ ਨਾ ਇਹਨਾਂ ਨੂੰ ਕੋਈ ਨਾ ਕੋਈ ਸਕੀਮ ਲਾਉਣਾ।
ਲੈ ਆਓ ਆ ਗਿਆ ਛੋਟਾ। ਹੁਣ ਐ ਕਰੀ ਭਰਜਾਈ, ਸ਼ਹੀਦ ਨੇ ਨਾ ਰੋਟੀ ਬਣਾ ਕੇ ਲੈ ਆਈ ਖੇਤ, ਤੇ ਕਿਤੇ ਮੈਂ ਭੁੱਖਾ ਮਰ ਜਾ ਉੱਥੇ।
ਖੇਤ ਕਾਹਨੂੰ, ਮੈਂ ਰੋਟੀ ਪਕਾਉਣੀ ਆ ਗਰਮ ਗਰਮ, ਖਾ ਕੇ ਫੇਰ ਜਾਇਓ ਖੇਤ।
ਓਏ ਭਰਜਾਈ, ਜਦੋਂ ਤੂੰ ਗਰਮ ਗਰਮ ਕਹਿੰਦੀ ਹੈ ਨਾ, ਮੇਰਾ ਜੀ ਤਾਂ ਕਰਦਾ ਵੀ ਮੈਂ ਬਹਿ ਕੇ ਰੋਟੀ ਖਾ ਲਾਂ, ਪਰ ਮੋਟਰ ਚੱਲੀ ਜਾਂਦੀ ਹੈ। ਹੁਣ ਮੈਂ ਮੋਟਰ ਦਾ ਖਿਆਲ ਕਰਾਂ ਜਾ ਕੇ।
ਚੱਲ ਠੀਕ ਆ।
ਕਿੱਧਰ ਚੱਲਿਆ ਬਾਈ?
ਮੈਂ ਖੇਤ ਚੱਲਿਆ, ਹੋਰ ਕਿੱਧਰ ਚੱਲਿਆ ਤੂੰ? ਕਿ- ਗੱਲ ਸੁਣ ਕੇ ਮੈਂ ਫੇਰ ਤੇਰੀ ਗੱਲ ਸੁਣੂ, ਮੋਟਰ ਚੱਲੀ ਜਾਂਦੀ ਹੈ।
ਮੇਰੇ ਮੇਰੀ ਗੱਲ ਸੁਣ ਕੇ ਜਾ। ਦੋ ਮਿੰਟ ਹੁਣ ਲੱਗਣਗੇ, ਮੇਰੀ ਗੱਲ ਸੁਣ ਜਾ ਤੂੰ।
ਉਹ ਚੱਲ ਕੋਈ ਨਹੀਂ, ਫੇਰ ਸੁਣ ਲੂੰ, ਐਡੀ ਛੇਤੀ ਕਿਹੜੇ ਕੋਈ ਕਾਹਲੀ ਆ।
ਨਾ ਹੁਣ ਤੇਰੀ ਮੋਟਰ ਦੀ ਬਾਰੀ ਲੰਘਦੀ ਐ ਛੇਤੀ ਮੇਰੇ ਆਏ ਤੋਂ, ਪਹਿਲਾਂ ਬੜਾ ਦੰਦ ਕੱਢਦੇ ਸੀ।
ਨਾ ਭਖਿਆ ਭਖਾਇਆ ਹੀ ਆਇਆ ਕਰ ਬਾਹਰੋਂ, ਕਿਸੇ ਦੀ ਸੁਣ ਵੀ ਲਿਆ ਕਰ।
ਆਹੋ ਮੈਂ ਤਾਂ ਆਪੀ ਭਖਿਆ ਭਖਾਇਆ, ਤੁਸੀਂ ਇੱਥੇ ਹਾ ਹਾ ਹੀ ਕਰੀ ਜਾਓ। ਮੈਂ ਮਰ ਕੇ ਆਇਆ, ਉਹਨੂੰ ਤਾਂ ਬੜਾ ਗਰਮ ਗਰਮ, ਮੈਨੂੰ ਤੂੰ ਪਾਣੀ ਦਾ ਨਾਂ ਵੀ ਨਹੀਂ ਲੈਤਾ ਇਹਨੂੰ।
ਹਜੇ ਆ ਕੇ ਤਾਂ ਤੂੰ ਬੈਠਾ ਨੀ, ਤੈਨੂੰ ਪਹਿਲਾਂ ਪਾਣੀ ਫੜਾ ਦਿਆਂ। ਤੈਨੂੰ ਕਾਹਦੇ ਪਤਾ ਗਰਮ ਰੋਟੀਆਂ ਮਿਲੀਆਂ ਨੇ, ਬਸ ਤੈਨੂੰ ਤਾਂ ਉਹੀ ਐ ਰਹਿੰਦਾ ਵੀ ਇਕੱਠੇ ਬੈਠ ਕੇ ਗੱਲਾਂ ਬਾਤਾਂ ਕਰ ਲਈਆਂ, ਬਸ ਸ਼ੱਕ ਸ਼ੁਰੂ ਹੋ ਜਾਂਦਾ ਤੇਰਾ ਤਾਂ।
ਫੜਾ ਨਾ ਪਹਿਲਾਂ ਪਾਣੀ ਨਾਲੇ ਬਾਅਦ ਚ। ਗੱਲਾਂ ਬਾਤਾਂ ਨਹੀਂ, ਸਾਰੇ ਪਿੰਡ 'ਚ ਗੱਲਾਂ ਹੁੰਦੀਆਂ ਨੇ।
ਨਾ ਕੀ ਗੱਲਾਂ ਹੁੰਦੀਆਂ ਨੇ ਪਿੰਡ 'ਚ?
ਮੈਨੂੰ ਕੀ ਪਤਾ, ਜੇ ਤੁਸੀਂ ਬਾਹਰੇ ਜਾਵੋ ਤਾਂ ਤੁਹਾਨੂੰ ਪਤਾ ਲੱਗੇ। ਇਹ ਆ ਸਾਰਾ ਦਿਨ ਤੇਰੇ ਸਰਾਣੇ ਬੈਠਾ ਰਹਿੰਦਾ, ਖੇਤ ਨਹੀਂ ਜਾ ਕੇ ਡੱਕਾ ਤੋੜਦਾ। ਜੇ ਮੈਂ ਖੇਤ ਵਗ ਜਾਣਾ ਉਹਦੀ ਪਿੰਡ ਨੂੰ ਭੱਜ ਆਉਂਦਾ, ਜੇ ਮੈਂ ਘਰੇ ਆ ਜਾਣਾ ਤਾਂ ਖੇਤ ਨੂੰ ਭੱਜ ਜਾਂਦਾ।
ਤੈਨੂੰ ਤਾਂ ਬਸ ਬਹਾਨੇ ਚਾਹੀਦੇ ਆ ਬੋਲਣ ਨੂੰ, ਗੱਲਬਾਤ ਕੋਈ ਬਾਹਰੇ ਹੁੰਦੀ ਆ, ਲੜਾਈ ਘਰੇ ਆ ਕੇ ਹੁੰਦੀ ਆ।
ਆਹੋ ਮੈਂ ਤਾਂ ਆਪੀ ਬਹਾਨੇ ਕਰਦਾ, ਹੁਣ ਤੁਹਾਡਾ ਇੱਕਾ ਦੋਹਾਂ ਦਾ।
ਕੋਈ ਏਕਾ ਨਹੀਂ ਹੈਗਾ, ਤੂੰ ਐਵੇਂ ਨਾ ਘਰ 'ਚ ਕਲੇਸ਼ ਪਾਇਆ ਕਰ ਲੋਕਾਂ ਮਗਰ ਲੱਗ ਕੇ। ਜੇ ਕੋਈ ਗੱਲਬਾਤ ਆ ਤੇਰੇ ਦਿਲ 'ਚ ਤਾਂ ਮੈਨੂੰ ਸਾਫ਼-ਸਾਫ਼ ਦੱਸ ਦੇ ਕੀ ਕਹਿਣਾਗਾ।
ਗੱਲਾਂ ਬਾਤਾਂ ਤਾਂ ਤੁਹਾਨੂੰ ਬਾਅਦ 'ਚ ਹੀ ਪਤਾ ਲੱਗਣੀ ਆ।
ਕੀ ਪਤਾ ਲੱਗਣਗੀਆਂ ਨਾ, ਮੈਨੂੰ ਦੱਸ ਹੀ ਦਿਓ, ਮੈਂ ਰੋਟੀ ਕੋਈ ਫੇਰ ਬਣਾਉ, ਪਹਿਲਾਂ ਮੈਂ ਅੱਜ ਗੱਲਾਂ ਹੀ ਸੁਣ ਲਾਂ ਤੁਹਾਡੀਆਂ।
ਆਹੋ ਰੋਟੀ ਬਾਅਦ 'ਚ ਬਣਾਈ, ਆਏ ਨਹੀਂ ਦੇਖਦੀ ਵੀ ਮੈਂ ਭੁੱਖਾ ਆਇਆ, ਪਹਿਲਾਂ ਰੋਟੀ ਖਵਾ ਦਾਂ, ਪਾਣੀ ਲਿਆ ਦਾਂ। ਗੱਲਾਂ ਦਾ ਤੁਹਾਨੂੰ ਰਹਿੰਦਾ।
ਆਉਣ ਸਾਰ ਤੂੰ ਆਪ ਲੜਾਈ ਸ਼ੁਰੂ ਕੀਤੀ ਆ, ਮੈਂ ਤਾਂ ਦਾਲ ਸਬਜ਼ੀ ਬਣਾਉਣੀ ਆ, ਰੋਟੀ ਆਟਾ ਗੁੰਨਿਆ ਪਿਆ ਮਿੰਟ 'ਚ ਬਣ ਜੂਗੀ।
ਤੂੰ ਰੋਟੀ ਬਣਾ ਦਵਾ ਦਵਾ, ਸੋਡਾ ਤਾਂ ਇਹ ਨਿਬੜਨਾ ਹੀ ਨਹੀਂ।
ਬਣਾਉਣੀ ਆ, ਉਹ ਵੀ ਭੁੱਖਾ ਗਿਆ, ਉਹਨੂੰ ਵੀ ਦੇਣੀ ਆ ਪਕਾ ਕੇ ਰੋਟੀ ਫੜਾ ਕੇ ਵੀ।
ਆਹ ਉਹਦਾ ਤੈਨੂੰ ਬੜਾ ਫਿਕਰ ਰਹਿੰਦਾ ਉਹਦਾ ਹੈ। ਕਲਯੁਗ, ਆਪਦੇ ਬੰਦੇ ਨੂੰ ਰੋਟੀ ਨਹੀਂ ਪੁੱਛਣੀ, ਉਹਨੂੰ ਬੜਾ ਦੇਖੋ ਗਰਮ ਗਰਮ ਰੋਟੀਆਂ ਖਵਾਉਂਦੀ ਸੀ।
ਲੈ ਇਹਨਾਂ ਨੇ ਵੀ ਖਾ ਲਈ ਰੋਟੀ ਤੇ ਉੱਥੇ ਉਹ ਬਾਈ ਵੀ ਬੈਠਾ ਝਾਕਦਾ ਹੋਊਗਾ ਵੀ ਕਦੋਂ ਰੋਟੀਆਂ ਲਿਆਵੇ ਤੇ ਕਦੋਂ ਖਾਵਾਂ। ਵਿਚਾਰਾ ਭੁੱਖਣ ਭਾਣਾ ਬੈਠਾ ਉੱਥੇ, ਕਿੰਨਾ ਟਾਈਮ ਲਵਾਤਾ। ਜੇ ਇਹਦੀ ਲੜਾਈ ਤੋਂ ਖਹਿੜਾ ਛੁੱਟੇ ਤਾਂ ਕੋਈ ਕੰਮ ਹੋਵੇ, ਨਿੱਕੀ ਨਿੱਕੀ ਗੱਲ ਤੇ ਜਿਹਦਾ ਕਰਦਾ ਰਹਿੰਦਾ। ਚੱਲ ਮਣਾ,
ਆ ਚਾਹ ਵੀ ਕਰ ਦਿੰਦੀ ਘੁੱਟ।
ਹਜੇ ਨਾ ਰੋਟੀ ਵਾਲੇ ਭਾਂਡੇ ਤੇਰੇ ਮੂਹਰੇ ਨਹੀਂ ਚੱਕੇ ਹੈਗੇ ਤੇ ਤੇਰੀ ਚਾਹ ਤਿਆਰ ਵੀ ਹੋ ਗਈ ਆ।
ਨਾਲੇ ਉਹਦੀ ਲੈ ਜਾਂਦੀ ਚਾਹ, ਨਾਲੇ ਮੈਂ ਪੀ ਕੇ ਕੰਮ ਤੇ ਵਗ ਜਾਂਦਾ ਉੱਥੇ।
ਉਹ ਤਾਂ ਹੁਣ ਲੱਸੀ ਪੀਊਗਾ, ਤੇ ਜੇ ਚਾਹ ਪੀਣੀ ਵੀ ਆ ਤਾਂ ਆ ਪਈ ਆ ਖੰਡ ਚਾਹ, ਆ ਪਿਆ ਗੈਸ, ਕਰਕੇ ਪੀ ਲਈ। ਮੈਂ ਤਾਂ ਪਹਿਲਾਂ ਹੀ ਬਹੁਤ ਲੇਟ ਆ।
ਆਹੋ ਤੂੰ ਤੂੰ ਜਾ ਛੇਤੀ, ਲੇਟ ਹੋ ਗਈ ਤੂੰ।
ਤੂੰ ਕਿਉਂ ਫਿਰ ਇੰਨਾ ਸੜੇਵਾ ਕਰਦਾ? ਤੇਰਾ ਭਾਈ ਹੋਈ ਆ ਵੱਡਾ, ਉਸੇ ਨੇ ਰੋਟੀ ਦੇਣ ਚੱਲੀ ਆ।
ਸੜੇਮਾ ਨਹੀਂ, ਲੋਕ ਦੁਕਾਨ ਤੇ ਸਮਾਨ ਘੱਟ ਲੈਣ ਆਉਂਦੇ ਨੇ, ਸੋਡੀਆਂ ਗੱਲਾਂ ਵੱਧ ਕਰਦੇ ਨੇ ਮੇਰੇ ਕੋਲੇ ਆ ਕੇ।
ਨਾ ਕਿਹੜਾ ਭੈਣ ਦਾ ਖਸਮ ਬੋਲਦਾ, ਸਾਡੀਆਂ ਗੱਲਾਂ ਕਰਦਾ? ਮੈਨੂੰ ਨਾਮ ਦੱਸ ਉਹਦਾ, ਜੇ ਮੈਂ ਤੱਕਲੇ ਵਾਂਗੂ ਨਾ ਸਿੱਧਾ ਕਰਤਾ ਤਾਂ।
ਕਿਹਦਾ ਕਿਹਦਾ ਨਾਂ ਦੱਸਾਂ? ਇੱਕ ਅੱਧਾ ਹੋਵੇ ਤਾਂ ਨਾਂ ਦੱਸਾਂ। ਸਾਰੇ ਆਉਂਦੇ ਨੇ, ਸਮਾਨ ਘੱਟ ਲੈ ਕੇ ਜਾਂਦੇ ਨੇ, ਗੱਲਾਂ ਵੱਧ ਕਰਦੇ, ਸਵਾਦ ਲੈਂਦੇ ਨੇ ਲੋਕ।
ਤੂੰ ਅਗਲੇ ਨੂੰ ਝਾੜ ਦੇ, ਕਿਵੇਂ ਕੋਈ ਦੂਜੀ ਵਾਰ ਬੋਲ ਜੂ। ਤੂੰ ਅਗਲੇ ਨੂੰ ਕਹਿ ਵੀ ਮੇਰਾ ਵੱਡਾ ਭਾਈ ਆ, ਮੇਰੇ ਚੁੱਲ੍ਹੇ ਤੇ ਆ, ਅੱਧ ਦਾ ਮਾਲਕ ਹੈ, ਤੈਨੂੰ ਹੀ ਦੇ ਕੇ ਜਾਓ, ਤੇਰੇ ਕੋਲ ਹੀ ਰਹੂ ਸਾਰਾ ਕੁਛ।
ਉਹ ਅੱਧ
ਜੇ ਉਹਨੂੰ ਖਵਾਵਾਂ ਪਿਆਵਾਂਗੇ ਤਾਂ ਹੀ ਅਗਲਾ ਕੁਛ ਦੇਊਗਾ। ਨਾਲੇ ਜੇ ਮੰਨ ਲਾ ਮੈਂ ਇਸੇ ਮੂੰਹ ਨਾਲ ਉਹਨੂੰ ਧੱਕੇ ਦੇਵਾਂ, ਬੇਇੱਜ਼ਤੀ ਕਰ ਕਰ ਘਰੋਂ ਕੱਢਾਂ, ਤਾਂ ਫਿਰ ਤੂੰ ਭਾਈ ਦਾ ਬਣ ਕੇ ਬਹਿ ਜਾਏਗਾ। ਲੋਕਾਂ ਨੂੰ ਕਹੇਗਾ ਲੋਕ ਕੀ ਕਹਿੰਦੇ ਨੇ, ਤੂੰ ਪਰ ਮੇਰੇ ਭਰਾ ਨੂੰ ਰੋਟੀ ਨਹੀਂ ਮਿਲਦੀ, ਤੂੰ ਉਹਨੂੰ ਘਰੇ ਨਹੀਂ ਵੜਨ ਦਿੰਦੀ, ਫਿਰ ਤੂੰ ਦੂਜੇ ਲੋਟ ਹੋ ਜਾਏਗਾ। ਨਾ ਤੂੰ ਲੋਟ ਆਵੇਂ, ਨਾ ਤੇਰੇ ਲੋਕ ਲੋਟ ਆਉਣ ਮੈਥੋਂ।
ਉਹ ਲੋਕਾਂ ਦੀ ਤਾਂ ਗੱਲ ਇਹੀ ਆ, ਜੇ ਨਹੀਂ ਰੋਟੀ ਦਿੰਦੇ ਤਾਂ ਵੀ ਗੱਲਾਂ ਬਣਾਉਣਗੇ, ਜੇ ਹੁਣ ਰੋਟੀ ਦਿੰਦੇ ਆ ਤਾਂ ਵੀ ਗੱਲਾਂ ਬਣਾਉਂਦੇ ਨੇ। ਕੀ ਸੁਣੀਏ ਕਿਸੇ ਦੀ, ਕਿਹਦੀ ਨਾ ਸੁਣੀਏ?
ਫਿਰ ਮੈਨੂੰ ਲੇਟ ਨਾ ਕਰਾ, ਜਿਹੜਾ ਤੈਨੂੰ ਠੀਕ ਲੱਗਦਾ ਉਹੀ ਸੁਣ ਲਾ।
ਜਾ ਚੰਗਾ ਜਾ, ਤੂੰ ਕਾਹਨੂੰ ਮੰਨਦੀ ਆ, ਮੈਂ ਆਪ ਹੀ ਕਰ ਲੂੰ ਚਾਹ। ਦੇਖ ਲਾ ਕੀ ਜ਼ਮਾਨਾ ਆ ਗਿਆ, ਤੀਵੀਆਂ ਆਪਦੀ ਮਰਜ਼ੀ ਕਰਦੀਆਂ ਨੇ, ਬੰਦੇ ਦੀ ਕਿਹੜਾ ਸੁਣਦੀਆਂ ਨੇ। ਚੱਲ ਕਰੀਏ ਘੁੱਟ ਚਾਹ, ਪੀ ਕੇ ਚੱਲੀਏ ਦੁਕਾਨ ਤੇ, ਗਾਹਕ ਮੁੜਦੇ ਹੋਣਗੇ। ਇਹਨੇ ਤਾਂ ਨਹੀਂ ਕਰੀ, ਆਪ ਨੂੰ ਹੀ ਕਰਨੀ ਪਊ। ਆ ਇੱਕ ਦੇਖ ਲਾ ਸਾਡੇ ਵਾਲਾ ਵੱਡਾ, ਇਹਨੇ ਪਤਾ ਨਹੀਂ ਕੀ ਘੋਲ ਕੇ ਇਹਦੇ ਸਿਰ 'ਚ ਪਾਇਆ, ਇਹਦੀ ਬਾਹਲੀ ਫਿਕਰ ਕਰਦੀ ਆ। ਮੈਨੂੰ ਦੇਖ ਲਾ ਚਾਹ ਦੀ ਘੁੱਟ ਨਹੀਂ ਕਰਕੇ ਗਈ। ਜਿੱਦੇ ਦੇ ਉਧਰੋਂ ਆਇਆ ਨਾ ਇਹ, ਉਦੋਂ ਦੇ ਇਹਨਾਂ ਦੇ ਰੰਗ ਢੰਗ ਹੀ ਬਦਲ ਗਏ, ਨਾਲੇ ਵੱਡੇ ਦੇ ਨਾਲੇ ਇਹਦੇ। ਪਹਿਲਾਂ ਤਾਂ ਇਹ ਵੱਡੇ ਨੂੰ ਮੂੰਹ ਨਹੀਂ ਸੀ ਲਾਉਂਦੀ, ਬੜਾ ਭੱਜ ਭੱਜ ਪੈਂਦੀ ਹੁੰਦੀ, ਵੱਡੂ ਖਾਉ ਵੱਡੂ ਖਾਉ ਕਰਦੀ ਰਹਿੰਦੀ। ਹੁਣ ਉਹਦੇ ਨਾਲ ਬੜੀ ਇੱਕ ਮਿੱਕ ਹੋਈ ਆ। ਹੁਣ ਉਹ ਜਿਹਾ ਪਰ ਮੇਰੇ ਕੰਨੀ ਹੋ ਗਿਆ, ਹੁਣ ਮੈਨੂੰ ਨਹੀਂ ਮੂੰਹ ਬੋਲਦੀ, ਉਹਦੇ ਨਾਲ ਘੁਲ ਮਿਲ ਗਈ, ਪਤਾ ਹੀ ਨਹੀਂ ਲੱਗਦਾ ਕੀ ਉਹ ਆ।
ਲੈ ਸਾਰੀਆਂ ਵੱਟਾਂ ਤੇ ਹੋ ਗਈ, ਆਹੀ ਰਹਿ ਗਈ। ਸਪਰੇਹਾਂ ਦਾ ਕਿਹੜਾ ਪਤਾ ਲੱਗਦਾ ਹੈ ਵੀ ਕੱਖ ਕੰਡਾ ਜਾਂ ਮਾਰਨੀ ਆ ਵੀ ਕਿ ਨਾ। ਚੱਲ ਕਹਿੰਦੇ ਤਾਂ ਹੈ ਲੋਕ ਵੀ ਸਾਰੇ ਕੱਖ ਮਰ ਜਾਂਦੇ ਆ ਤੇ ਸੌਖਾ ਹੋ ਜਾਂਦਾ ਹੈ। ਚੱਲ ਇਹ ਤਾਂ ਹੋ ਗਿਆ ਕੰਮ। ਗੱਲ ਕਰ, ਹੁਣ ਭੁੱਖ ਹੀ ਵਾਲੀ ਲੱਗੀ ਪਈ ਐ, ਭਰਜਾਈ ਕਿਤੇ ਨਜ਼ਰ ਨਹੀਂ ਆਉਂਦੀ। ਚੱਲ ਦੇਖਦੇ ਆਂ ਕਿਰਾਂ ਢੋਲੀ ਲਾ ਸਿਰੇ।
ਉਹ ਸਪਰੇਹਾਂ ਵੀ ਨਾ ਭਰਜਾਈਆਂ ਵਰਗੀਆਂ ਹੀ ਹੋ ਗਈਆਂ। ਕਿਤੇ ਸਪਰੇਅ ਕੰਮ ਕਰਦੀ ਐ, ਕਿਤੇ ਨਹੀਂ ਕਰਦੀ। ਇਹੀ ਗੱਲ ਮੇਰੀਆਂ ਭਰਜਾਈਆਂ ਦੀ ਐ। ਦੋ ਭਰਜਾਈਆਂ ਦਾ ਕੰਮ ਹੀ ਨਹੀਂ ਕਰਦੀਆਂ, ਸਮਕਾ ਵੱਡੂ ਖਾਊਂ ਕਰਦੀਆਂ ਐ। ਇਹੀ ਪਤਾ ਨਹੀਂ ਕਿਵੇਂ ਢਲ ਗਈ, ਰੱਬ ਨੇ ਮਿਹਰ ਕਰੀ। ਚੱਲ ਇਹ ਭਰਜਾਈ ਤਾਂ ਮੇਰੀ ਵਧੀਆ ਐ, ਨਾਲੇ ਪੂਰੀ ਸੇਵਾ ਕਰਦੀ ਐ, ਨਾਲੇ ਜੀ ਜੀ ਕਰਦੀ ਐ ਤੇ ਨਾਲੇ ਲੋਕਾਂ ਦੀਆਂ ਵੀ ਸਹਿੰਦੀ ਐ। ਚੱਲ ਸ਼ੁਕਰ ਐ ਰੱਬਾ, ਇੱਕ ਭਰਜਾਈ ਤਾਂ ਕੰਮ ਦੀ ਹੋਈ। ਚੱਲ ਸ਼ੁਕਰ ਐ। ਗਿਆਰਾਂ ਵਾਲਾ ਡੱਬਾ ਵੀ ਲੰਘ ਗਿਆ, ਭਰਜਾਈ ਹਜੇ ਰੋਟੀ ਲੈ ਕੇ ਨਹੀਂ ਆਈ। ਕਿਤੇ ਛੋਟੇ ਨੇ ਕਜੀਆ ਕਲੇਸ਼ ਹੀ ਨਾ ਪਾ ਲਿਆ ਹੋਵੇ। ਤੜਕੇ ਹੋਰੋਂ ਤਰੂੰ ਜੇ ਬੋਲਦਾ ਸੀ, ਖਬਰ ਹੈ ਉਹਦਾ ਵੀ ਦਿਮਾਗ ਖਰਾਬ ਹੁੰਦਾ ਜਾਂਦਾ।
ਲੈ ਗਿਆਰਾਂ ਵਾਲਾ ਡੱਬਾ ਵੀ ਲੰਘ ਗਿਆ। ਜੇਠ ਵਿਚਾਰਾ ਬੈਠਾ ਝਾਕਦਾ ਹੋਊਗਾ ਵੀ ਅੱਜ ਇੰਨਾ ਲੇਟ ਰੋਟੀ, ਕਰਦੀ ਕੀ ਰਹਿੰਦੀ ਆ ਘਰੇ। ਸੌ ਸੌ ਕੁਛ ਇਹ ਕਹਿੰਦਾ ਹੋਊ, ਢਿੱਡ 'ਚ ਭੁੱਖਣ ਭਾਣਾ।
ਕਿਹੜੀ ਗਲੀ ਤੇਰਾ ਲੇਟ ਹੋ ਗਿਆ ਬੀਬੀ।
ਲੈ ਲੱਗ ਗਿਆ ਮੱਥੇ ਹੁਣ ਇਹ ਬੋਲ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਗੱਲ ਚੱਕਵੇਂ ਜੇ ਪੈਰੀ ਤੁਰੀ ਜਾਨੀ ਐ?
ਨਾ ਤੈਨੂੰ ਨੀ ਪਤਾ ਮੈਂ ਕਿਉਂ ਤੁਰੀ ਜਾਨੀ ਆ ਚੱਕਵੇਂ ਪੈਰੀ? ਬੁਲਾਉਣਾ ਜ਼ਰੂਰੀ ਹੁੰਦਾ ਰਾਹ 'ਚ ਖੜਾ ਕੇ?
ਮੈਨੂੰ ਵੀ ਭਾਬੀ ਪੁੱਛਣਾ ਪੈਂਦਾ ਹੈ, ਮੈਂ ਵੀ ਤੇਰੇ ਦਿਓਰਾਂ ਵਰਗਾ ਕਿ ਅਵਤਾਰ ਮੇਰਾ ਵੱਡਾ ਭਾਈ ਐ।
ਪਤਾ ਹੈ ਪਤਾ ਮੈਨੂੰ ਵੀ ਤੇਰਾ ਵੱਡਾ ਭਾਈ ਐ, ਪਰ ਤੂੰ ਮੈਨੂੰ ਰਾਹ 'ਚ ਨਾ ਬੁਲਾਇਆ ਕਰ। ਜਿਹੜਾ ਕੋਈ ਦੁੱਖ ਸੁੱਖ ਕਰਨਾ ਹੁੰਦਾ ਨਾ, ਉਹਦੇ ਵੱਡੇ ਭਾਈ ਨਾਲ ਹੀ ਕਰ ਲਿਆ ਕਰ।
ਇੱਧਰ ਭਾਬੀ ਖੇਤਾਂ ਨੂੰ ਕਿੱਧਰ ਚੱਲੀ? ਅ, ਬਾਈ ਅਵਤਾਰ ਤਾਂ ਦੁਕਾਨ ਤੇ ਬੈਠਾ ਹੈਗਾ।
ਜੇ ਉਹ ਦੁਕਾਨ ਤੇ ਬੈਠਾ ਹੈ, ਤਾਂ ਉਹਦਾ ਵੱਡਾ ਭਾਈ ਇੱਥੇ ਖੇਤ ਪਾਣੀ ਲਾਉਂਦਾ ਝੋਨੇ ਨੂੰ, ਉਹਨੂੰ ਰੋਟੀ ਦੇਣ ਚੱਲੀ ਆ। ਨਾਲੇ ਪੁੱਛਣ ਤੋਂ ਪਹਿਲਾਂ ਹੱਥ ਵੱਲ ਦੇਖ ਲਿਆ ਕਰੋ ਵੀ ਹੱਥ 'ਚ ਰੋਟੀ ਐ ਤੇ ਰੋਟੀ ਦੇਣੀ ਚੱਲੀ ਆ। ਇੱਕ ਤਾਂ ਊਂ ਗਰਮੀ ਪੈਂਦੀ ਆ, ਇੱਕ ਤੇਰੇ ਵਰਗੇ ਤਪਾ ਲੈਂਦੇ ਆ।
ਭਾਬੀ ਰੋਟੀ ਤਾਂ ਮੈਨੂੰ ਦਿਸਦੀ ਐ, ਫਿਰ ਕੀ ਹੋ ਗਿਆ ਜੇ ਬੁਲਾ ਲਿਆ, ਆਪਦੇ ਨੂੰ ਹੀ ਬੁਲਾਇਆ ਜਾਂਦਾ ਹੈ।
ਬੁਲਾ ਲਿਆ ਤਾਂ ਠੀਕ ਹੈ, ਪਰ ਆਹ ਜਿਹੜੀ ਟੀਚਰ ਜੀ ਚ ਬੋਲਦੇ ਨਾ, ਇਹ ਨੀ ਚੰਗਾ ਲੱਗਦਾ। ਸਿੱਧਾ ਸਾਦਾ ਬੁਲਾਓ, ਕਦੇ ਘਰੇ ਆ ਕੇ ਬੁਲਾਓ। ਰ ਘਰੇ ਤਾਂ ਤੁਹਾਡੀ ਬੋਲਤੀ ਬੰਦ ਹੋ ਜਾਂਦੀ ਆ ਤੇ ਰਾਹਾਂ 'ਚ ਜਾਂਦੇ ਨੂੰ ਤੁਸੀਂ ਘੇਰ ਘੇਰ ਬੁਲਾਉਣੇ ਹੋਗੇ। ਨਾਲੇ ਮੈਂ ਤੈਨੂੰ ਇੱਕ ਗੱਲ ਦੱਸਤੀ, ਮੈਨੂੰ ਰਾਹ ਖੜੇ ਨਾ ਬੁਲਾਇਆ ਕਰ, ਨਹੀਂ ਤਾਂ ਮੈਥੋਂ ਆਪਦਾ ਹਯਾ ਜਿਹਾ ਲਹਾ ਕੇ ਬਹਿ ਜਾਏਗਾ।
ਭਾਬੀ ਇੰਨੀ ਗਰਮ ਕਿਉਂ ਹੁੰਨੀ ਐ? ਲੈ ਦੋ ਰੋਟੀਆਂ ਨੇ ਮੈਂ ਫੜਾ ਉਹਨਾਂ ਖੇਤ।
ਜਦੋਂ ਮੈਂ ਇੰਨੀ ਦੂਰੋਂ ਚੱਲ ਕੇ ਆ ਗਈ, ਮੈਂ ਗਾਹਾਂ ਵੀ ਫੜਾ ਆਉਂਗੀ। ਮੈਨੂੰ ਲੋੜ ਨਹੀਂ ਤੁਹਾਡੇ ਵਰਗਿਆਂ ਦੀ।
ਅੱਜ ਤਾਂ ਭਾਬੀ ਤੂੰ ਪੱਕਾ ਬਾਈ ਨਾਲ ਲੜ ਕੇ ਆਈ ਹੋਈ ਐ, ਅੱਜ ਉਹੀ ਗੁੱਸਾ ਤੂੰ ਮੇਰੇ ਤੇ ਕੱਢੀ ਜਾਨੀ ਐ।
ਟਾਈਮ ਹੀ ਬੜਾ ਹੋ ਗਿਆ, ਮੈਨੂੰ ਤਾਂ ਲੱਗਦਾ ਅੱਜ ਰੋਟੀ ਲੈ ਕੇ ਆਉਂਦੀ ਹੀ ਨਹੀਂ। ਦੇਖਾਂ ਤਾਂ ਸਹੀ ਆਉਂਦੀ ਹੈ ਕਿ ਨਹੀਂ, ਕਿਤੇ ਘਰੇ ਜਾ ਕੇ ਨਾ ਖਾਣੀ ਪੈ ਜੇ। ਹੈਂ ਗੱਗਾ ਦੇਖ ਲੈ ਕਿਵੇਂ ਤੁਰੀ ਆਉਂਦੀ ਨੂੰ ਘੇਰਦਾ ਓਏ, ਮੂਹਰੇ ਹੋ ਹੋ ਗੱਲਾਂ ਕਰਦਾ। ਹੂੰ ਬਾਹਾਂ ਤਾਂ ਦੇਖ ਕਿਵੇਂ ਮਾਰਦਾ ਸਾਲਾ ਠਰਕੀ। ਚੱਲ ਰੋਟੀ ਤਾਂ ਆ ਗਈ, ਪਰ ਇਹਨੂੰ ਮੈਂ ਪੁੱਛੂੰ ਕਦੇ ਨਾ ਕਦੇ, ਗੱਗਿਆ ਵੀ ਤੂੰ ਐ ਰਾਹ ਚ ਨਾ ਘੇਰ ਕੇ ਗੱਲਾਂ ਕਰਿਆ ਕਰ ਮੇਰੀ ਭਰਜਾਈ ਨਾਲ, ਸਾਲਾ ਠਰਕੀ ਕਿਸੇ ਥਾਂ ਦਾ।
ਚਾਹੇ ਮੈਂ ਕਿਸੇ ਨਾਲ ਲੜ ਕੇ ਆਈ ਹਾਂ ਚਾਹੇ ਨਾ, ਪਰ ਮੈਂ ਤੈਨੂੰ ਇੱਕ ਗੱਲ ਕਹਿਤੀ, ਮੇਰੇ ਨਾ ਰਾਹ 'ਚ ਜਾਂਦੀ ਨੂੰ ਮੈਨੂੰ ਜਮਾ ਹੀ ਨਾ ਬੁਲਾਇਆ ਕਰ, ਪਰ ਇਹਨੂੰ ਮੂੰਹ ਕਰ ਲਿਆ ਕਰ, ਨਹੀਂ ਮੈਂ ਇੱਥੋਂ ਤੂੰ ਆਦੀ ਬੇਇੱਜ਼ਤੀ ਕਰਵਾ ਲੇਗਾ। ਮੈਂ ਤੇਰੀ ਇਹੋ ਜਿਹੀ ਬੇਇੱਜ਼ਤੀ ਕਰੂੰਗੀ ਤੂੰ ਸੋਚਿਆ ਵੀ ਨਹੀਂ ਹੋਣਾਗਾ ਵੀ ਕੁਲਦੀਪ ਮੇਰੀ ਇਹੋ ਜਿਹੀ ਬੇਇੱਜ਼ਤੀ ਕਰਕੇ ਗਈ ਆ। ਆਪਦੇ ਕੰਮ ਨਾਲ ਕੰਮ ਰੱਖਿਆ ਕਰੋ।
ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ ਤਾਂ ਗੱਗੇ ਨੇ ਆਪਦੇ ਪਿਓ ਤੋਂ ਨਹੀਂ ਕਰਾਈ ਕਿਤੇ। ਇਹ ਯਾਰ ਅੱਜ ਤੁਰੀ ਜਾਂਦੀ ਮੇਰੀ ਬੇਇੱਜ਼ਤੀ ਕਰ ਗਈ। ਜੇ ਅੱਜ ਮੈਂ ਆਪਦੀ ਬੇਇੱਜ਼ਤੀ ਦਾ ਬਦਲਾ ਨਾ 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 ਲੈਤਾ ਤਾਂ ਮੈਨੂੰ ਗੱਗਾ ਕੌਣ ਕਹੂਗਾ? ਨਾਲੇ ਅੱਜ ਮੈਂ ਦੇਖਦਾ ਜੇ ਕੀ ਕਰਦੀ ਆ ਮੋਟਰ ਤੇ।
ਐਂ ਕਿਉਂ ਲੱਗਦਾ ਜਿਵੇਂ ਕੋਈ ਮੇਰੇ ਪਿੱਛੇ ਤੁਰਿਆ ਆਉਂਦਾ ਹੁੰਦਾ? ਪੈੜ ਚਾਲ ਜੀ ਤਾਂ ਬੜੀ ਸੁਣਦੀ ਆ। ਹਾਏ ਹਾਏ, ਆਉਣਾ ਕਿਹੜਾ ਸੌਖਾ, ਚਾਹੇ ਨੇੜੇ ਹੀ ਆ, ਡੇਢ ਕੁ ਦੋ ਕਿਲੋਮੀਟਰ ਦੂਰ ਖੇਤ ਆ, ਫੇਰ ਵੀ ਐਂ ਲੱਗੂ ਵੀ ਬਲਾਈ ਦੂਰ ਐ।
ਓਏ ਆ ਜਾ, ਆ ਜਾ ਭਰਜਾਈ, ਆ ਜਾ, ਆ ਜਾ ਕਰਾ। ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਤੂੰ ਅੱਜ ਨਹੀਂ ਆਉਂਦੀ ਰੋਟੀ ਲੈ ਕੇ। ਮੈਂ ਤਾਂ ਸੋਚਿਆ ਮੈਂ ਕਿਹਾ ਘਰੇ ਜਾ ਕੇ ਹੀ ਖਾਣੀ ਪੈਣੀ ਆ।
ਹਾਏ ਹਾਏ, ਮੈਨੂੰ ਵੀ ਪਤਾ ਤੈਨੂੰ ਭੁੱਖ ਲੱਗੀ ਹੋਣੀ ਆ, ਕੀ ਕਰਾਂ?
ਭੁੱਖ ਭੁੱਖ ਬਾਰੇ ਤਾਂ ਤੂੰ ਪੁੱਛ ਨਾ, ਮੇਰੇ ਤਾਂ ਅੱਧੇ ਚੂਹੇ ਢਿੱਡ ਦੇ ਮਰ ਗਏ ਭੁੱਖ ਨਾਲ।
ਹਾਏ ਹਾਏ ਬੇ, ਕਿੱਥੋਂ ਤੈਨੂੰ ਤਾਂ ਮਖੌਲ ਆਉਂਦੇ ਨੇਗੇ, ਕੀ ਦੱਸਾਂ ਤੈਨੂੰ। ਜਦੋਂ ਘਰੋਂ ਤੁਰਨ ਲੱਗੀ ਹਜੇ ਰੋਟੀਆਂ ਵਾਲਾ ਥਾਲ ਥੱਲੇ ਰੱਖਿਆ ਨੀ, ਪਹਿਲਾਂ ਕਹਿੰਦਾ ਚਾਹ ਕਰਕੇ ਦੇ, ਕਲੇਸ਼ ਪਾ ਕੇ ਬਹਿ ਗਿਆ।
ਹਾਂ ਹਾਂ, ਉਹ ਚੱਲ ਕੋਈ ਨਹੀਂ, ਉਹਨੂੰ ਵੀ ਤਾਂ ਚਾਹ ਪਾਣੀ ਕਰਨੇ ਸੀ। ਲਿਆ ਫੜਾ, ਹੁਣ ਰੋਟੀ ਖਾਈਏ। ਅੱਛਾ, ਹੋਰ ਤਾਂ ਨਹੀਂ ਬੋਲਿਆ ਕੁਛ?
ਬਥੇਰਾ ਬੋਲਿਆ, ਕੀ ਕੀ ਦੱਸਾਂ ਤੈਨੂੰ, ਚੁੱਪ ਹੀ ਭਲੀ ਆ।
ਹਾਂ, ਚੁੱਪੀ ਭਲੀ ਐ।
ਹੋਰ ਹਨਾ, ਬਸ ਤੂੰ ਖੇਤ ਨੂੰ ਚੱਲ ਪਈ, ਤੂੰ ਰੋਟੀਆਂ ਲੈ ਕੇ ਚੱਲ ਪਈ, ਮੇਰੇ ਵਾਰੀ ਤੇਰੇ ਤੱਤੀਆਂ ਰੋਟੀਆਂ ਲਾਉਣ ਦੇ ਹੱਥ ਮੱਚਦੇ ਆ, ਉਹਨੂੰ ਗਰਮ ਗਰਮ ਮਿਲਦੀਆਂ, ਉਹਨੂੰ ਬੈਠੇ ਨੂੰ ਚੀਜ਼ ਮਿਲਦੀ ਆ, ਮੈਨੂੰ ਲੋਕ ਬੋਲਦੇ ਨੇ, ਪਤਾ ਨੀ ਕੀ ਕੀ ਬੋਲਿਆ, ਮੇਰੇ ਤਾਂ ਉੱਤੋਂ ਦੀ ਲੰਘ ਗਈਆਂ ਸਾਰੀਆਂ।
ਉਹ ਚੱਲ ਕੋਈ ਨਹੀਂ ਭਰਜਾਈ, ਤੂੰ ਤਾਂ ਧੰਨ ਦੀ ਤਕੜੀ ਐ, ਨਾਲੇ ਲੋਕਾਂ ਦੀਆਂ ਸਹਿਨੀ ਐ ਤੇ ਨਾਲੇ ਮੇਰੇ ਭਰਾ ਦੀਆਂ ਗੱਲਾਂ ਸਹਿਨੀ ਐ। ਸ਼ਾਬਾਸ਼ ਏ, ਮੈਂ ਤਾਂ ਤੈਨੂੰ ਬਹੁਤ ਸ਼ਾਬਾਸ਼ ਏ ਦਿੰਨਾ ਕਿ ਤੂੰ ਦੋਨਾਂ ਨਾਲੋਂ ਨਾ ਵਧੀਆ ਐ। ਨਾਲੇ ਤਾਂ ਤੂੰ ਮੇਰੀ ਇੱਜ਼ਤ ਪੂਰੀ ਕਰਦੀ ਐ, ਨਾਲੇ ਆ ਰੋਟੀ ਪਾਣੀ ਨਾ ਤੇਰੇ ਹੱਥ ਦਾ ਮੈਨੂੰ ਬਾਹਲਾ ਸਵਾਦ ਲੱਗਦਾ ਹੈ। ਸੱਚੀ ਐਂ ਜੀ ਕਰਦਾ ਵੀ ਬਸ ਖਾਈ ਜਾਵਾਂ।
ਫੇਰ ਉਹੀ ਸਵੇਰ ਵਾਲੀਆਂ ਗੱਲਾਂ, ਖਾਣ ਦੇ ਨਾ ਤੈਨੂੰ ਚੰਗੇ ਬਹਾਨੇ ਨੇ। ਹਾਂ, ਇਹ ਨਾ ਮਿੱਠੀਆਂ ਪੋਚੇ ਮਾਰ ਮਾਰ ਕੇ ਚੰਗੀਆਂ ਰੋਟੀਆਂ ਖਾਣਾ ਮੇਰੇ ਤੋਂ।
ਉਹ ਨਹੀਂ ਭਰਜਾਈ, ਤੈਨੂੰ ਵੇਖ ਕੇ ਨਾ ਮੈਨੂੰ ਹੀ ਮਿੱਠੀਆਂ ਮਿੱਠੀਆਂ ਗੱਲਾਂ ਔੜਨ ਲੱਗ ਜਾਂਦੀਆਂ ਨੇ, ਸੱਚੀ ਗੱਲ ਐ। ਤੇ
ਗੱਲਾਂ ਤਾਂ ਉੜਦੀਆਂ ਹੀ ਉੜਦੀਆਂ, ਤੈਨੂੰ ਮੂਹਰੇ ਪਈ ਦਾਲ ਨਹੀਂ ਦਿਸੀ, ਸੁੱਕੇ ਚਾਰ ਨਾਲ ਖਾਈ ਜਾਨਾ। ਮੈਂ ਤਾਂ ਬਣਾ ਕੇ ਲਿਆਈ ਆ,
ਭਰਜਾਈ ਮੈਨੂੰ ਚਾਅ ਹੀ ਇੰਨਾ ਚੜ ਜਾਂਦਾ, ਪਾ ਫਿਰ ਥੋੜੀ ਜਿਹੀ ਹੁਣ ਦਾਲ। ਨਾਲੇ ਐਂ ਕਰ, ਤੂੰ ਵੀ ਖਾ ਲੈ ਨਾਲ।
ਮੈਂ ਤਾਂ ਖਾ ਕੇ ਆਈ ਆ, ਤੂੰ ਹੀ ਖਾ ਲਾ।
ਉਹ ਕੋਈ ਨਹੀਂ, ਖਾ ਲੈ ਇੱਕ ਅੱਧੀ ਤਾਂ। ਅਰ-
ਬਸ ਮੈਂ ਤਾਂ ਰੱਜ ਗਈ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ। ਆ ਤੂੰ ਦੇਖਿਆ ਨੀ ਰਾਹ 'ਚ ਕਿਵੇਂ ਗੱਗੇ ਨੇ ਘੇਰਿਆ ਸੀ?
ਹਾਂ, ਹਜੇ ਇਹ ਤਾਂ ਗੱਲ ਮੈਂ ਪੁੱਛਣੀ ਹੈ ਭਰਜਾਈ, ਕੀ ਭੌਂਕਦਾ ਸੀ ਉਹ?
ਭੌਂਕਣਾ ਕੀ ਐ, ਬਸ ਉਹੀ ਰਾਹ ਜਾਂਦੀਆਂ ਨੂੰ ਘੇਰਨਾ ਹੁੰਦਾ ਤੇ ਬਸ ਰੋਕ ਕੇ ਟਾਈਮ ਪਾਸ ਕਰਨਾ ਹੁੰਦਾਗਾ। ਬਾਕੀ ਬਹਾਨੀ ਬਹਾਨੀ ਪੁੱਛਦੇ ਨੇ, ਭਰਜਾਈ ਕਿੱਥੇ ਚੱਲੀ, ਕੀ ਕਰਨ ਚੱਲੀ, ਇੱਧਰ ਕਿੱਧਰ, ਬਾਈ ਦੁਕਾਨ ਤੇ ਐ।
ਹੂੰ।
ਬਸ ਇਸ ਤਰ੍ਹਾਂ ਦੀਆਂ ਗੱਲਾਂ ਹੀ ਬਣਾਈ ਜਾਂਦੇ ਨੇਗੇ।
ਚੱਲ ਕੋਈ ਨਹੀਂ, ਇਹ ਤਾਂ ਲੋਕ ਗੱਲਾਂ ਬਣਾਉਣ ਜੋਗਰੀ ਨੇ। ਨਾਲੇ ਭਰਜਾਈ ਆਪਣੇ ਦਿਲ 'ਚ ਮੈਲ ਨਹੀਂ ਹੈਗੀ, ਆਪਾਂ ਦਿਲ ਦੇ ਤਾਂ ਸਾਫ਼ ਹੈ ਨਾ, ਲੋਕਾਂ ਦਾ ਕੀ ਹੈ, ਬਣਾਈ ਜਾਣ ਦੇ ਗੱਲਾਂ। ਜਿਉਂਦੀ ਰਹਿ ਭਰਜਾਈ, ਤੇਰੇ ਹੱਥ ਦੀਆਂ ਰੋਟੀਆਂ ਦਾ ਬਾਹਲੀਆਂ ਸਵਾਦ ਨੇ, ਮੈਂ ਖਾਈ ਖਾਈ ਜਾਵਾਂ।
ਕਿੰਨਾ ਮਰਜ਼ੀ ਕਹਿ ਲਾ, ਹੁਣ ਨੀ ਮੈਨੂੰ ਹਾਸੀ ਆਉਂਦੀ, ਮੇਰੇ ਤਾਂ ਨਾ ਬਾਹਲੇ ਦਿਮਾਗ ਗਰਮ ਹੋਇਆ ਪਿਆਗਾ।
ਲੈ ਹੁਣ ਬਣਾ ਵੀਡੀਓ, ਹੁਣ ਆਈ ਹੈ ਗੱਲ ਰਸ।
ਕੀ ਹੋ ਗਿਆ? ਆ ਠੀਕ ਹੋ?
ਠੀਕ ਹੈ ਭਰਜਾਈ, ਹੱਥ ਆ ਗਿਆ, ਜਿਉਂਦੀ ਰਹਿ।
ਹੌਲੀ ਖਾ ਲੋ, ਕੋਈ ਮਗਰ ਤਾਂ ਨਹੀਂ ਲੱਗਿਆ।
ਉਹ ਮਗਰ ਤਾਂ ਨਹੀਂ ਲੱਗਿਆ ਭਰਜਾਈ, ਜਿਵੇਂ ਤੂੰ ਕਹਤਾ ਨਾ ਵੀ ਮੇਰਾ ਮੂਡ ਖਰਾਬ ਹੈ, ਬਸ ਮੇਰਾ ਵੀ ਇਸੇ ਗੱਲ ਤੇ ਮੂਡ ਖਰਾਬ ਹੋ ਗਿਆ। ਮੈਂ ਕਿਹਾ ਮੇਰੀ ਭਰਜਾਈ ਦਾ ਚਿੱਤ ਖਰਾਬ ਹੈ ਤਾਂ ਬਸ ਮੇਰਾ ਪਹਿਲਾ ਚਿੱਤ ਖਰਾਬ ਹੋ ਜਾਂਦਾ ਹੈ। ਜਿਉਂਦੀ ਰਹਿ।
ਤੇਰੀਆਂ ਅਸੀਸਾਂ ਕਰਕੇ ਹੀ ਨਾ ਮੈਂ ਤੇਰੀ ਸੇਵਾ ਕਰਦੀ ਆ। ਇਹੋ ਜਿਹੇ ਨਾ ਤੇਰੇ ਵਰਗੇ ਜੇਠ ਤਾਂ ਕਿਸੇ ਕਰਮਾਂ ਵਾਲੀਆਂ ਨੂੰ ਮਿਲਦੇ ਨੇਗੇ।
ਉਹ ਭਰਜਾਈ ਐਵੇਂ ਮੈਂ ਕਹਿਣਾ ਵੀ ਤੇਰੇ ਵਰਗੀਆਂ ਭਰਜਾਈਆਂ ਬਸ ਜੇਠਾਂ ਨੂੰ ਕਰਮਾਂ ਨਾਲ ਹੀ ਮਿਲਦੀਆਂ ਨੇ, ਸ਼ੁਕਰ ਹੈ ਰੱਬ ਦਾ।
ਤੂੰ ਤਾਂ ਹਾਂ ਹੀ ਕਹਿਤਾ, ਪਰ ਇਹੋ ਜਿਹੇ ਦਿਓਰ ਕੰਜਰ ਕਿਸੇ ਨੂੰ ਨਾ ਟੱਕਰਨ। ਦੇਖ ਕਿਵੇਂ ਇਹੀ ਲੋਕ ਘਰਾਂ 'ਚ ਕਲੇਸ਼ ਪਵਾਉਂਦੇ ਨੇ। ਪਹਿਲਾਂ ਤਾਂ ਮੈਨੂੰ ਘੇਰ ਕੇ ਦੋ ਗੱਲਾਂ ਸੁਣੀਆਂ ਕਈਆਂ, ਦੇਖਿਆ ਵੀ ਖੇਤ ਜਾਂਦੀ ਆ, ਰੋਟੀ ਲਈ ਜਾਂਦੀ ਆ, ਇਹਦੀਆਂ ਹੀ ਚਾਰ ਗੱਲਾਂ ਬਣਾ ਕੇ ਅਵਤਾਰ ਦੇ ਕੰਨ ਭਰੂਗਾ।
ਉਹ ਕੋਈ ਨਹੀਂ, ਇਹਨਾਂ ਲੋਕਾਂ ਦਾ ਕੀ ਹੈ, ਇਹ ਤਾਂ ਲੋਕ ਭਕਾਈ ਮਾਰਦੀ ਰਹਿੰਦੇ ਆ, ਇਹਨਾਂ ਤੋਂ ਆਪਦਾ ਘਰ ਤਾਂ ਸਾਂਭਦਾ ਨਹੀਂ, ਐਵੇਂ ਲੋਕਾਂ ਦੀਆਂ ਕੰਧਾਂ ਤੇ ਚੜ ਚੜ ਕੇ ਦੂਜਿਆਂ ਦਾ ਸਵਾਦ ਲੈਂਦੇ ਆ। ਕੋਈ ਗੱਲ ਨਹੀਂ, ਨਾਲੇ ਅਵਤਾਰ ਨੂੰ ਆਪਾਂ ਸਮਝਾਵਾਂਗੇ ਵੀ ਐਵੇਂ ਵਹਿਮ ਨਾ ਕਰਿਆ ਕਰ, ਵਹਿਮ ਦਾ ਕੋਈ ਇਲਾਜ ਨਹੀਂ।
ਉਹੀ ਤਾਂ ਬਥੇਰਾ ਕਿਹਾ, ਤੇਰੇ ਆਉਣ ਪਿੱਛੋਂ ਪਤਾ ਕਿੰਨਾ ਕਲੇਸ਼ ਹੋਇਆਗਾ।
ਹਾਂ, ਮੈਂ ਤਾਂ ਜੇ ਬਹਾਨਾ ਜਿਹਾ ਲਾ ਕੇ ਆ ਗਿਆ ਸੀ ਵੀ ਮੈਂ ਖੇਤ ਜਾਣਾ, ਫੇਰ ਕੀ ਕਹਿੰਦਾ?
ਤੂੰ ਤਾਂ ਬਹਾਨਾ ਮਾਰ ਕੇ ਨਿਕਲਿਆ ਆ, ਮੈਂ ਕਿੱਥੇ ਨਿਕਲਾਂ? ਮੈਂ ਤਾਂ ਫਸ ਗਈ ਨਾ, ਮੈਨੂੰ ਤਾਂ ਸੌ ਸੌ ਦੀ ਸੁਣਨੀ ਪਈ, ਨਾਲੇ ਮੈਨੂੰ ਬੋਲਣਾ ਪਿਆ ਉਹਦੇ ਮੂਹਰੇ ਚੁੱਪ ਕਰਾਉਣ ਦੀ ਖਾਤਰ।
ਉਹ ਕੋਈ ਨਹੀਂ ਭਰਜਾਈ, ਫਿਰ ਫਿਕਰ ਨਾ ਕਰ, ਜੇ ਤੂੰ ਮੇਰੀ ਖਾਤਰ ਸੌ ਸੌ ਸੁਣਦੀ ਹੈ ਨਾ ਛੋਟੇ ਭਰਾ ਤੋਂ, ਮੈਂ ਵੀ ਤੇਥੋਂ ਰਤਾ ਰਤੀ ਵੀ ਬਾਹਰ ਨਹੀਂ। ਦੇਖ ਲੈ, ਸਭ ਕੁਝ ਤੇਰਾ ਹੀ ਹੈ।
ਮੈਂ ਤਾਂ ਕੀ ਕਰਨਾ ਹੈ, ਆ ਕਲੇਸ਼ ਹੀ ਨਾ ਪਵੇ ਘਰ 'ਚ, ਬਸ ਇੰਨਾ ਹੀ ਬਹੁਤ ਆ।
ਕੋਈ ਨਹੀਂ, ਇਹ ਸਮਝਾਵਾਂਗੇ ਅਵਤਾਰ ਨੂੰ ਵੀ ਐਵੇਂ ਨਾ ਵਹਿਮ ਕਰਿਆ ਕਰ।
ਚੰਗਾ।
ਵਹਿਮ ਕਾਹਨੂੰ ਕਰਦਾ ਹੈ? ਆ ਲੂਤੀਆਂ ਲਾ ਕੇ ਲੋਕ ਕਲੇਸ਼ ਪਵਾਉਂਦੇ ਨੇ। ਲੋਕ ਆਪਦਾ ਘਰ ਤਾਂ ਸਾਂਭਦੇ ਨਹੀਂ ਹੈ, ਨਾ ਆਪਦੀਆਂ ਉਹਨਾਂ ਤੋਂ ਤੀਵੀਆਂ ਸਾਂਭਦੀਆਂ ਨੇ। ਉਹਨਾਂ ਦੀਆਂ ਤੀਵੀਆਂ ਤਾਂ ਜੇ ਕਿਸੇ ਬੰਦੇ ਕੋਲੇ ਖੜਦੀਆਂ ਨੇ ਤਾਂ ਉਹ ਤਾਂ ਕਹਿੰਦੇ ਸਾਡੇ ਭਰਾ ਨੇ, ਸਾਡੇ ਚਾਚੇ ਦੇ ਪੁੱਤ ਨੇ, ਸਾਡੇ ਮਾਮਿਆਂ ਦੇ ਪੁੱਤ ਨੇ।
ਹੂੰ
ਜੇ ਕਿਤੇ ਮੇਰੇ ਵਰਗੀ ਕਿਸੇ ਕੋਲੇ ਖੜ ਜੇ ਤੇ ਇਹ ਤਾਂ ਖਸਮ ਹੈ, ਫਿਰ ਐਂ ਬਣਾ ਦਿੰਦੀਆਂ ਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਰਜਾਈ, ਤੂੰ ਗੁੱਸਾ ਨਾ ਕਰ, ਕਿਸੇ ਦਾ ਗੁੱਸਾ ਨਾ ਕਰਿਆ ਕਰ। ਜਦੋਂ ਆਪਣੀ ਮੱਤ ਮਿਲਦੀ ਹੈ ਆਪਾਂ ਨੂੰ ਲੋਕਾਂ ਤੱਕ ਕੀ, ਨਾਲੇ ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰਿਆ ਕਰ। ਐਵੇਂ ਛੋਟੇ ਭਰਾ ਨੂੰ ਮੈਂ ਸਭ ਕੁਝ ਸਮਝਾ ਦੂੰ।
ਉਹਨੂੰ ਤਾਂ ਸਮਝਾ ਦੇਗਾ, ਲੋਕਾਂ ਨੂੰ ਕੀ ਕੀ ਸਮਝਾਵਾਂਗੇ? ਬਲਾਈ ਚਿੱਤ ਖਰਾਬ ਹੋਇਆ ਪਿਆ, ਮਿੰਟ 'ਚ ਬਾਂਹ ਫੜਾ ਦਿੰਦੇ ਨੇ, ਆਪਦੇ ਵਾਰੀ ਭਰਾ ਤੇ ਦੂਜਿਆਂ ਵਾਰੀ ਖਸਮ।
ਉਹ ਕੋਈ ਨਹੀਂ, ਇਹਨਾਂ ਲੋਕਾਂ ਦਾ ਕਿਹੜਾ ਮੂੰਹ ਫੜਨਾ ਹੈ।
ਚੱਲ ਠੀਕ ਹੈ, ਟਾਈਮ ਹੀ ਬਹੁਤ ਹੋ ਗਿਆ ਮੈਨੂੰ ਤਾਂ। ਨਾਲ ਤਾਂ ਭਾਂਡੇ ਲੈ ਆਈ, ਤੇ ਜੇ ਕੋਈ ਦਾਲ ਸਬਜੀ, ਦਾਲ ਤਾਂ ਇੱਥੇ ਕਿੱਥੇ ਹੋਊਗੀ, ਕੋਈ ਸਬਜੀ ਹੈਗੀ ਤਾਂ ਲੈ ਆਈ, ਨਾਲੇ ਮੈਨੂੰ ਜਾਮਣਾ ਲਿਆ ਦੀ ਚਾਰ।
ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚਾਰ ਉਹ ਦੱਸ, ਨਾਲੇ ਮੈਂ ਸਬਜ਼ੀ ਲਿਆਉਂ, ਨਾਲੇ ਮੈਂ ਜਾਮਣ ਦਾ ਝੋਲਾ ਭਰ ਕੇ ਲਿਆਉਂ। ਭਰਜਾਈ ਆਪਾਂ ਇਕੱਠੇ ਬਹਿ ਕੇ ਨੂਨ ਲਾ ਕੇ ਖਾਵਾਂਗੇ।
ਟਾਈਮ ਨਾਲ ਆ ਜੀ, ਸਾਰੇ ਭਾਂਡੇ ਚੱਕ ਲਿਆਈ।
ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਠੀਕ ਹੈ, ਚੰਗਾ। ਸ਼ੁਕਰ ਹੈ ਰੱਬਾ, ਮੇਰੀ ਭਰਜਾਈ ਤਾਂ ਨਾ ਬਾਹਲੀ ਸਿਆਣੀ ਹੈ।
ਹਮੇਸ਼ਾ ਰਹਿ- ਕਹਿੰਦਾ ਰਹਿੰਦਾ ਨਾ ਸਬੂਤ ਸਬੂਤ, ਮੈਂ ਵੀ ਅੱਜ ਬਿਨਾਂ ਸਬੂਤ ਤੋਂ ਗੱਲ ਨਹੀਂ ਕਰਦਾ।
ਲੈ ਆ ਰਹਿੰਦੇ ਸੀ ਦੋ ਪੰਜ, ਇਹ ਵੀ ਜੋੜ ਤੇ।
ਵੱਡੇ ਬਾਈ ਮਾੜਾ ਜਿਹਾ ਬਾਹਰ ਆ, ਮੈਂ ਵੀ ਤੇਰੇ ਨਹੀਂ ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਆ।
ਅੰਦਰ ਹੀ ਆ ਜਾ ਕੇ, ਕੀ ਕੰਮ ਆ? ਉਹ ਅੰਦਰ ਹੀ ਆ ਜਾਂਦਾ, ਇਹ ਜੀ ਕੀ ਗੱਲ ਆ?
ਉਹ ਬਾਹਰ ਆ
ਚੱਲ ਲੈ ਬਾਹਰੇ ਆ ਜਾਣਾ। ਤੈਨੂੰ ਦੱਸ ਕੀ ਭਾਰ ਲੱਗਦਾ ਸੀ ਅੰਦਰ ਆਉਂਦੇ ਨੂੰ? ਹਾਂ ਗੱਗੇ ਦੱਸ।
ਬਾਈ, ਬਹਿ ਜਾ, ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ, ਆਪਾਂ ਬੈਠ ਕੇ ਗੱਲ ਕਰਦੇ ਆਂ।
ਲੈ ਬਹਿ ਗਿਆ, ਚੱਲ ਦੱਸ ਤੂੰ, ਇਹ ਜੀ ਕੀ ਗੱਲ ਆ?
ਤੂੰ ਕਹਿ ਬਾਈ ਤੂੰ ਕਹਿੰਦਾ ਸੀ ਨਾ ਮੇਰਾ ਭਰਾ ਮੇਰੀ ਘਰ ਵਾਲੀ ਆਏ ਆ, ਅੱਜ ਮੈਂ ਤੈਨੂੰ ਕੋਈ ਚੀਜ਼ ਦਿਖਾ ਕੇ ਜਾਣਾ, ਤੈਨੂੰ ਮੈਂ ਅੱਜ ਸਬੂਤ ਦਿਖਾ ਕੇ ਹੀ ਜਾਣਾ।
ਕਾਹਦਾ ਸਬੂਤ ਗੱਗੇ?
ਲੈ ਦੇਖ ਫਿਰ,
ਤੂੰ ਇਹ ਕਿੱਥੋਂ ਲਿਆਂਦਾ?
ਮੈਂ ਬਣਾ ਕੇ ਲਿਆਇਆ ਚੋਰੀ ਖੇਤੋਂ, ਤੈਨੂੰ ਦਿਖਾਉਣ ਦਾ ਮਾਰਾ।
ਬਾਈ ਗੱਗੇ, ਤੈਨੂੰ ਬੇਨਤੀ ਆ ਵੀ ਇੱਕ ਤਾਂ ਤੂੰ ਇਹ ਵੀਡੀਓ ਕਿਸੇ ਕੋਲੇ ਹੋਰ ਨਾ ਭੇਜੀ, ਇੱਕ ਤੂੰ ਨਾ ਇਹ ਮੇਰੇ ਫੋਨ ਤੇ ਭੇਜ ਦੇ। ਤੂੰ ਹੈਗਾ ਮੇਰਾ ਭਰਾ ਛੋਟਾ, ਠੀਕ ਆ, ਮੈਨੂੰ ਤੇਰੇ ਤੇ ਵਿਸ਼ਵਾਸ ਆ। ਤੂੰ ਐਵੇਂ ਮੇਰੀ ਇੱਜ਼ਤ ਦਾ ਸਵਾਲ ਆ, ਤੂੰ ਕਿਸੇ ਹੋਰ ਕੋਲੇ ਨਾ ਇਹ ਗੱਲ ਕਰੀ। ਇਹਨੂੰ ਡਿਲੀਟ ਕਰਦੀ, ਮੈਨੂੰ ਭੇਜ ਦੇ, ਉਦੋਂ ਬਾਅਦ ਤੂੰ ਡਿਲੀਟ ਮਾਰ ਦੇ ਇਹਨੂੰ। ਮੈਂ ਪੁੱਛਦਾ ਘਰੇ ਜਾ ਕੇ ਨਾਲੇ।
ਚੱਲ ਮੈਂ ਭੇਜਦਾ ਤੇਰੇ ਫੋਨ ਤੇ ਹੁਣੀ ਭੇਜਦਾ।
ਹਾਂ ਮੈਨੂੰ ਭੇਜ।
ਠੀਕ,
ਇਹ ਕੀ ਕਰਦੇ ਨੇ ਮੇਰੇ ਮਗਰੋਂ? ਲੈ ਮੈਨੂੰ ਤਾਂ ਅੱਜ ਪਤਾ ਲੱਗਿਆ, ਤੇਰੀ ਆ ਵੀਡੀਓ ਨੇ ਮੇਰੇ ਤਾਂ ਅੱਖਾਂ ਖੋਲਤੀਆਂ। ਨੰਬਰ ਤਾਂ ਹੈਗਾ ਤੇਰਾ ਮੇਰੇ ਕੋਲੇ?
ਹਾਂ ਨੰਬਰ ਹੈਗਾ।
ਚੱਕ ਭੇਜਤੀ।
ਠੀਕ ਹੈ, ਚੱਲ ਕੇ ਇਹਨੂੰ ਡਿਲੀਟ ਮਾਰ ਦੇ ਹੁਣ। ਪਿੰਡ 'ਚ ਨਾ ਕਿਸੇ ਕੋਲੇ ਹੋਰ, ਸਾਡੀਆਂ ਤਾਂ ਪਹਿਲਾਂ ਹੀ ਲੋਕ ਗੱਲਾਂ ਬਥੇਰੀਆਂ ਬਣਾਉਂਦੇ ਨੇ, ਤੈਨੂੰ ਪਤਾ ਆਪਾਂ ਤਾਂ ਕੰਮਕਾਰ ਵਾਲੇ ਬੰਦੇ ਆ ਸਿੱਧੇ ਸਾਦੇ, ਹਨਾ। ਵੀਰ ਬਣ ਕੇ ਤੂੰ ਕਿਸੇ ਹੋਰ ਕੋਲੇ ਨਾ ਇਹ ਗੱਲ ਕਰੀ, ਠੀਕ ਆ? ਆਪਦੇ ਤੱਕ ਹੀ ਰੱਖੀ, ਨਾ ਕਿਸੇ ਨੂੰ ਦੱਸੀ। ਆ ਵੀਡੀਓ ਡਿਲੀਟ ਮਾਰਦੀ।
ਮੈਂ ਤਾਂ ਡਿਲੀਟ ਮਾਰ ਦੂੰ, ਮੈਂ ਤਾਂ ਤੇਰਾ ਭਲਾ ਹੀ ਸੋਚਦਾ।
ਹਾਂ ਹਾਂ, ਚੱਲ ਗੱਗੇ, ਧੰਨਵਾਦ ਤੇਰਾ ਬਹੁਤ ਬਹੁਤ। ਹੋਰ ਚੱਲ ਠੀਕ ਹੈ, ਕੋਈ ਨਾ ਮੈਂ ਕਰੂੰ ਗੱਲ ਜਾ ਕੇ ਘਰੇ।
ਠੀਕ ਹੈ, ਚੰਗਾ। ਮੇਰੀ ਬੇਇੱਜ਼ਤੀ ਕਰਦੀ ਸੀ, ਨਾਲੇ ਗੱਗੇ ਦੀ ਬੇਇੱਜ਼ਤੀ ਕਰਦੀ ਸੀ। ਹੁਣ ਪਤਾ ਲੱਗੂ ਜਦੋਂ ਘਰੇ ਜਾ ਕੇ ਗੁੱਤਨੀ ਚ ਪਈਆਂ।